ਵੱਡੇ ਬਾਦਲ ਸਾਹਿਬ ਜਦੋਂ ਮੁੱਖ ਮੰਤਰੀ ਹੁੰਦੇ ਹਰ ਵਰਗ ਸੋਚਦਾ ਸੀ ਉਹ ਮੁੱਖ ਮੰਤਰੀ ਸਾਡਾ ਹੈ ਹਿੰਦੂ ਕਹਿੰਦੇ ਸੀ ਭਰਾ ਬਾਦਲ ਸਾਹਿਬ ਸਾਡੇ ਹੈ ਮੁਸਲਮਾਨ ਵੀਰ ਕਹਿੰਦੇ ਸੀ ਬਾਦਲ ਸਾਹਿਬ ਸਾਡੇ ਹੈ 크ਿਸਚੀਅਨ ਵੀਰ ਕਹਿੰਦੇ ਬਾਦਲ ਸਾਹਿਬ ਸਾਡੇ ਹੈ ਤੇ ਸਿੱਖ ਭਰਾਵਾਂ ਨੇ ਤਾਂ ਕਹਿ ਨਹੀਂ ਸੀ ਗਰੀਬ ਕਹਿੰਦੇ ਸੀ ਬਾਦਲ ਸਾਹਿਬ ਸਾਡੇ ਹੈ ਵਪਾਰੀ ਕਹਿੰਦੇ ਸੀ ਬਾਦਲ ਸਾਹਿਬ ਸਾਡੇ ਹੈ ਉਹ ਥੋੜੇ ਜਿਹ ਰਹਿੰਦੇ ਸੀ ਤੁਸੀਂ ਦੇਖਿਆ ਹੋਣਾ ਉਹਨਾਂ ਨੇ ਜਿਹੜਾ ਆਪਣੀ ਪਾਰਟੀ ਦਾ ਸਲੋਗਨ ਕੀ ਸੀ ਉਹਨਾਂ ਨੇ ਕਿਹਾ ਰਾਜ ਨਹੀਂ ਸੇਵਾ ਫਰਕ ਦੇਖ ਲਓ ਆਜ਼ਾਦੀ ਦੇ ਬਾਅਦ ਕਿੰਨੇ ਮੁੱਖ ਮੰਤਰੀ ਬਣਿਆ ਪੰਜਾਬ ਦੇ ਪਰ ਸਾਰੇ ਮੁੱਖ ਮੰਤਰੀਆਂ ਚ ਜਨਤਾ ਦਾ ਮੁੱਖ ਮੰਤਰੀ ਕੱਲਾ ਇੱਕ ਹੀ ਸੀ ਸਾਹ ਪ੍ਰਕਾਸ਼ ਸਿੰਘ ਬਾਦ ਅੱਜ ਦੇਖ ਲਓ ਭਗਵੰਤ ਮਾਨ ਉਹ ਆਪਣੇ ਪਰਿਵਾਰ ਦਾ ਮੁੱਖ ਮੰਤਰੀ ਹੈ ਕੈਪਟਨ ਅਮਰਿੰਦਰ ਸਿੰਘ ਉਹ ਆਪਣਾ ਹੀ ਮੁੱਖ ਮੰਤਰੀ ਸੀ ਲੋਕਾਂ ਦਾ ਮੁੱਖ ਮੰਤਰੀ ਨਹੀਂ ਸੀ ਜਿੰਨੇ ਵੀ ਆਏ ਆ ਆਈ ਕਾਰਨ ਕਿਸੇ ਪਾਰਟੀ ਦੇ ਲੀਡਰ ਕੋਲ ਚਲੇ ਜਾਓ ਅੱਜ ਕਿਸੇ ਵੀ ਪੰਜਾਬ ਦੇ ਭਾਵੇਂ ਕਾਂਗਰਸ ਦਾ ਲੀਡਰ ਲੈ ਲਓ ਕਮਿਊਨਿਸਟ ਦਾ ਲੀਡਰ ਲੈ ਲਓ ਬੀਜੇਪੀ ਦਾ ਲੀਡਰ ਲੇਗੋ ਵੱਡੇ ਬਾਦਲ ਸਾਹਿਬ ਦੀ ਸ਼ਖਸੀਅਤ ਬਾਰੇ ਸਾਰਾ ਹੀ ਕਹਿਣਗੇ ਉਹ ਜਾਂ ਇਨਸਾਨ ਕੋਈ ਨਹੀਂ ਨਹੀਂ ਤਾਂ ਸਿਆਸੀ ਲੀਡਰ ਇੱਕ ਦੂਜੇ ਦੇ ਖਿਲਾਫ ਗੱਲਾਂ ਕਹਿੰਦੇ ਆ ਪ੍ਰਸਤਾਪ ਪ੍ਰਕਾਸ਼ ਸਿੰਘ ਜੀ ਬਾਦਲ ਦੇ ਖਿਲਾਫ ਜੇ ਕਿਸੇ ਨੂੰ ਵੀ ਪੁੱਛੋ ਕੱਲਾ ਸਤਕਾਰ ਹੀ ਨਿਕਲਦਾ ਹੈ ਮੈਨੂੰ ਮੌਕਾ ਮਿਲਿਆ ਉਹਨਾਂ ਦੇ ਨਾਲ ਜਾਣ ਦਾ ਜਦੋਂ ਮੈਂ ਡਿਪਟੀ ਸੀਐਮ ਸੀ ਉਦੋਂ ਸਾਰ ਮਨਮੋਹਨ ਸਿੰਘ ਜੀ ਦੇਸ਼ ਦੇ ਪ੍ਰਧਾਨ ਮੰਤਰੀ ਸੀ ਸਾਰ ਮਨਮੋਹਨ ਸਿੰਘ ਜੀ ਪ੍ਰਧਾਨ ਮੰਤਰੀ ਉਹਨਾਂ ਨੂੰ ਆਪਣੇ ਘਰ ਦੇ ਬਾਹਰ ਲੈਣ ਆਉਂਦੇ ਸੀ ਤੇ ਛੱਡਣ ਜਾਂਦੇ ਸੀ ਭਾਵੇਂ ਪ੍ਰੋਟੋਕਾਲ ਵਿੱਚ ਪ੍ਰਧਾਨ ਮੰਤਰੀ ਸਭ ਵੱਡੇ ਹੁੰਦੇ ਐ ਮੋਦੀ ਸਾਹਿਬ ਵੀ ਉਵੇਂ ਹੀ ਸਤਿਕਾਰ ਕਰਦੇ ਸੀ ਜਿੰਨੇ ਵੀ ਮੰਤਰੀ ਕਿਸੇ ਕੋਲੇ ਚਲੇ ਜਾਂਦੇ ਹਿੰਦੁਸਤਾਨ ਵਿੱਚ ਸਾਰੇ ਉਹਨਾਂ ਦਾ ਸਤਿਕਾਰ ਕਰਦੇ ਸੀ ਆ ਇੱਕ ਸਭ ਤੋਂ ਵੱਡੀ ਕਮਾਈ ਐ ਪੈਸੇ ਆ ਜਾਇਦਾਤ ਨਹੀਂ ਅਸਲੀ ਜਾਇਦਾਦ ਜਨਤਾ ਦਾ ਪਿਆਰ ਹੈ ਜਿਹੜਾ ਲੀਡਰ ਜਨਤਾ ਦਾ ਪਿਆਰ ਜਿੱਤ ਲਿਆ ਸਭ ਤੋਂ ਵੱਡੀ ਜਾਇਦਾਦ ਉਹਨੇ ਉਹ ਕਮਾ ਲਈ ਮੈਂ ਜਦੋਂ ਵੀ ਬਾਦਲ ਹੁਣਾ ਤੇ ਅੱਜ ਕੱਲ ਕਿਉਂਕਿ ਮੈਂ ਮੇਰੀ ਫਿਜ਼ੀਓਥੈਰੇਪੀ ਚੱਲ ਰਹੀ ਹੈ ਤੇ ਮੇਰੀ ਫਿਜ਼ੀਓਥੈਰੇਪੀ ਜਿਹੜਾ ਕਰਦਾ ਉਹਦਾ ਨਾਮ ਬਲਵਿੰਦਰ ਸਿੰਘ ਹੈ ਇੱਥੇ ਹੈਗਾ ਉਹਨੇ ਬਾਦਲ ਸਾਹਿਬ ਦੀ ਬੜੀ ਸੇਵਾ ਕੀਤੀ ਉਹਨਾਂ ਨੇ ਜਦ ਬਿਮਾਰ ਰਹੇ ਪਿਛਲੇ 10 ਸਾਲ ਉਹਨਾਂ ਨਾਲ ਹੀ ਰਹਿੰਦਾ ਸੀ ਤੇ ਉਹਨਾਂ ਦੇ ਕਮਰੇ 'ਚ ਹੀ ਮੈਂ ਫਿਜ਼ੀਓਥੈਰੇਪੀ ਕਰਦਾ ਰੋਜ਼ ਬਹਿ ਕੇ ਕੋ ਮਸ਼ੀਨਾਂ ਲਗੀਆਂ ਤੇ ਮੈਨੂੰ ਗੱਲਾਂ ਦੱਸਦੇ ਉਹਨਾਂ ਬਾਰੇ ਕਿਉਂਕਿ ਜਿਹੜਾ 24 ਘੰਟੇ ਰਹੇ ਜਿਹੜੀ ਵੱਡੇ ਬਾਦਲ ਸਾਹਿਬ ਨੇ ਮੈਨੂੰ ਵੀ ਕਹੀ ਤੇ ਸਾਰਿਆਂ ਨੂੰ ਜਿਹੜਾ ਆਪਾਂ ਨੂੰ ਸਾਰਿਆਂ ਨੂੰ ਸੁਖਣਾ ਚਾਹੀਦਾ ਉਹ ਕਹਿੰਦੇ ਲੀਡਰ ਉਹ ਕਾਮਯਾਬ ਜਿਹਦੇ ਮਨ ਚ ਕਿਤੇ ਗੁੱਸਾ ਨਾ ਆਏ ਜਿਹੜਾ ਲੀਡਰ ਵਿੱਚ ਗੁੱਸਾ ਹੈ ਨਾ ਉਹ ਕਿਤੇ ਕਾਮਯਾਬ ਨਹੀਂ ਹੋ ਸਕਦਾ ਜਿਹੜੇ ਲੀਡਰ ਵਿੱਚ ਮੈਂ ਉਹ ਕਿਤੇ ਕਾਮਯਾਬ ਨਹੀਂ ਹੋ ਸਕਦਾ ਮੈਨੂੰ ਇੱਕ ਗੱਲ ਉਹਨਾਂ ਨੇ ਸਿਖਾਈ ਤੇ ਮੈਂ ਪੱਲੇ ਬੰਨੀ ਮੈਨੂੰ ਕਹਿੰਦੇ ਸੁਖਬੀਰ ਜ਼ਿੰਦਗੀ 'ਚ ਕਾਮਯਾਬ ਉਹ ਹੁੰਦੇ ਆ ਉਹ ਆਪਣੇ ਲੋਕੀ ਜਿੰਨਾ ਮਰਜ਼ੀ ਕ੍ਰਿਟਿਕਾਈਜ਼ ਕਰ ਲੈਣ ਉਹਨਾਂ ਤਰਫ ਨਹੀਂ ਦੇਖਦੇ ਉਹ ਆਪਣੀ ਲਾਈਨ ਵੱਡੀ ਖਿੱਚ ਜਾਂਦੇ ਆ ਤੇ ਲਾਈਨ ਤਰਫ ਚੱਲਣ ਲੱਗ ਜਾਂਦੇ ਆ ਜਦੋਂ ਬੰਦਾ ਆਪਣੀ ਲਾਈਨ ਵੱਡੀ ਖਿੱਚ ਲੇ ਤੇ ਵਿਰੋਧੀਆਂ ਨੂੰ ਤਰਫ ਨਾ ਦੇਖੇ ਆਪਣੇ ਆਪ ਹੀ ਤੁਹਾਡੇ ਮਨ ਚ ਵੀ ਸ਼ਾਂਤੀ ਰਹੂਗੀ ਤੇ ਤੁਸੀਂ ਲੰਬਾ ਸਫਰ ਚੱਲੋਂਗੇ ਤੇ ਕਾਮਯਾਬੀ ਕਰੋਗੇ ਜੇ ਤੁਸੀਂ ਦੇਖਦੇ ਰਹੇ ਕਿ ਆਹ ਮੇਰਾ ਵਿਰੋਧੀ ਕੀ ਕਰ ਰਿਹਾ ਆਹ ਪਾਰਟੀ ਵਾਲਾ ਕੀ ਕਰ ਰਿਹਾ ਕਿਵੇਂ ਅੱਗੇ ਚੱਲ ਗਿਆ ਉਹ ਕਿਵੇਂ ਪਿੱਛੇ ਰਹਿ ਗਿਆ ਤੇ ਟੈਨਸ਼ਨ ਜੀ ਤੁਸੀਂ ਪਿੱਛੇ ਰਹਿ ਜਾਓਗੇ ਸੋ ਇਹ ਜੀਆਂ ਕਈ ਗੱਲਾਂ ਉਹਨਾਂ ਦੇ ਰਾਜ ਵਿੱਚ ਮੈਂ ਕਹਿ ਸਕਦਾ ਹਾਂ ਉਹਨਾਂ ਦੇ ਥੱਲੇ ਕੰਮ ਕਰਕੇ ਜਿੰਨਾ ਨੇ ਮੈਂ ਡਿਪਟੀ ਸੀਐਮ ਰਹਾ ਕਈ ਵਾਰ ਤਾਂ ਉਹਨਾਂ ਕੋਲੇ ਬਹਿ ਕੇ ਹੀ ਪਤਾ ਲੱਗ ਜਾਂਦਾ ਸੀ ਇੰਨਾ ਸਿੱਖੰਦਮ ਮਿਲਦਾ ਸੀ ਉਹਨਾਂ ਨਾਲ ਜਿਵੇਂ ਦੁਨੀਆ ਦੀ ਸਭ ਤੋਂ ਵੱਡੀ ਜੇ ਕੋਈ ਯੂਨੀਵਰਸਿਟੀ ਸੀ ਉਹਨਾਂ ਨਾਲ ਬਹਿ ਕੇ ਸਿੱਖੰਦਮ ਕਈ ਵਾਰ ਮੈਂ ਦੇਖਿਆ ਆਪਣੇ ਜਸਦਾਰ ਆਹਮ ਪੂਰੇ ਗਰਮ ਆਉਂਦੇ ਸੀ 5 ਮਿੰਟ ਚ ਉਹਨਾਂ ਨੂੰ ਜੋ ਮਿਲ ਲੈਂਦਾ ਸੀ ਤੇ ਐਂ ਬਰਫ ਵਾਂਗੂ ਠੰਡੇ ਹੋ ਕੇ ਜਾਂਦੇ ਸੀ। ਉਹਨਾਂ ਨੂੰ ਪਤਾ ਹੀ ਨਹੀਂ ਸੀ ਕਿ ਕਿਸ ਕੰਮ ਵਾਸਤੇ ਆਏ ਐ। ਸੋ ਆਪਾਂ ਨੂੰ ਐ ਜੀਆਂ ਗੱਲਾਂ ਸਿੱਖਣ ਦੀ ਲੋੜ ਐ। ਉਹਨਾਂ ਦੀ ਜਿਹੜੀ ਦਿਲ ਦੀ ਜਿਹੜੀ ਖਾ ਸੀ ਨਾ ਉਹ ਨੌਜਵਾਨ ਸੀ, ਬੱਚੇ ਸੀ। ਇੱਥੇ ਵੀ ਪਿੰਡ ਦੇ ਵਿੱਚ ਜਾਂ ਜਿੱਥੇ ਵੀ ਆਉਂਦੇ ਸੀ ਉਹਨਾਂ ਦੀ ਕੋਸ਼ਿਸ਼ ਹੁੰਦੀ ਸੀ ਪੜ੍ਹਾਈ ਤਰਫ ਇਹਨਾਂ ਨੂੰ। ਸਕਾਲਰਸ਼ਿਪ ਕਰੇ ਜਦੋਂ ਸਿਆਸਤ ਤੋਂ ਛੱਡ ਗਏ ਹੁਣ ਬਿਮਾਰ ਢਿੱਲੇ ਹੋ ਗਏ ਸੀ ਘਰੇ ਰਹਿਣ ਲੱਗੇ ਮੈਂ ਪਿਛਲੀ ਵਾਰ ਵੀ ਗੱਲ ਸੁਣਾਈ ਸੀ ਉਹਨਾਂ ਨੇ ਕਿਹਾ ਮੈਂ ਉਹਨਾਂ ਨੂੰ ਕਿਹਾ ਤੁਸੀਂ ਖੇਤੀ ਦੇਖ ਲਓ ਕਿਉਂਕਿ ਘਰੇ ਬਹਿਣਾ ਬੜਾ ਔਖਾ ਹੈ ਉਹ ਕਹਿੰਦਾ ਮੈਂ ਖੇਤੀ ਤਾਂ ਦੇਖੂੰਗਾ ਜੇ ਜਿਹੜਾ ਵੇਚਿਆ ਕਰੇਗਾ ਤੂੰ ਜੋ ਵੀ ਫਸਲ ਹੋਊਗੀ ਸਾਰਾ ਪੈਸਾ ਮੇਰੇ ਕੋਲੇ ਤੇ ਉਸ ਫਸਲ ਦਾ ਖਰਚਾ ਤੂੰ ਕਰਨਾ ਹੈ ਕਿਸ ਪੈਸਾ ਮੇਰੇ ਕੋਲ ਆਊਗਾ ਖਰਚ ਤੇਰਾ ਮੈਂ ਕਿਹਾ ਜੀ ਕੋਈ ਗੱਲ ਨਹੀਂ ਜਿੰਨੇ ਸਾਲ ਰਹੇ ਜ਼ਿੰਦਗੀ ਉਸੇ ਵਾਂ ਕੀਤੀ ਖਰਚਾ ਮੈਂ ਕਰਦਾ ਸੀ ਤੇ ਪੈਸਾ ਉਹਨਾਂ ਕੋਲ ਆਉਂਦਾ ਸੀ ਤੇ ਉਹ ਪੈਸੇ ਦਾ ਉਹ ਬਹਿ ਜਾਂਦੇ ਸੀ ਜਿਹੜੀਆਂ ਬੱਚੀਆਂ ਲੜਕੀਆਂ ਬੱਚੇ ਜਿਨ੍ਹਾਂ ਨੂੰ ਕੋਈ ਅਡਮਿਸ਼ਨ ਨਹੀਂ ਮਿਲਦੀ ਸੀ ਕਿਸੇ ਪੈਸੇ ਦੀ ਲੋੜ ਆ ਪੜ੍ਹਾਈ ਵਾਸਤੇ ਇੱਥੇ ਆਉਂਦੇ ਸੀ ਉਹਨਾਂ ਨੂੰ ਕਿਸੇ ਨੂੰ 20000 ਦੇ ਕਾਲਜ ਦੀ ਫੀਸ ਦੇ ਦਿਓ 7 ਸਾਲ ਦਾ ਵੀ ਰਾਜ ਕਰਾ ਦਿਓ ਅਖੀਰ ਤੱਕ ਸ਼ੁਰੂ ਤੋਂ ਪੂਰੀ ਜ਼ਿੰਦਗੀ ਉਹਨਾਂ ਨੇ ਕੱਲੀ ਸੇਵਾ ਹੀ ਕੀਤੀ ਐ ਤੇ ਪਿਆਰ ਹੀ ਵੰਡਿਆ ਤੁਸੀਂ ਸਾਰੇ ਉਹਨਾਂ ਨਾਲ ਰਹੇ ਹੋ ਕਿਤੇ ਤੁਹਾਨੂੰ ਉਹ ਇਹ ਕਹਿ ਕੇ ਜਾਂ ਕੋਈ ਐਜੇ ਸ਼ਬਦ ਕਹਿ ਕੇ ਕੋਈ ਯਾਦ ਹੀ ਨਹੀਂ ਕਰ ਸਕਦਾ ਆਪਣੇ ਦੁਸ਼ਮਣ ਨੂੰ ਵੀ ਉਹ ਪਿਆਰ ਨਾਲ ਬੁਲਾਉਂਦੇ ਸੀ ਆ ਗੁਣ ਜਿਹੜੇ ਐ ਆ ਗੋਣ ਜਿਹੜੇ ਆ ਗੋਣ ਹੈ ਜਿਹੜੇ ਕਰਕੇ ਹੀ ਉਹ 5 ਵਾਰ ਮੁੱਖ ਮੰਤਰੀ ਰਹੇ ਨਹੀਂ ਤਾਂ ਆਪਾਂ ਲੜ ਲੁੜ ਕੇ ਮਸਾਂ ਇੱਕ ਵਾਰ ਸਰਪੰਚੀ ਕਰਦੇ ਆ ਤੇ ਜਦੋਂ ਸਰਪੰਚ ਬਣ ਜਾਣੇ ਆ ਫਿਰ ਸਮਝਦੇ ਆ ਕਿ ਆਪਾਂ ਟੋਪ ਦੇ ਪਹੁੰਚ ਗਏ ਫਿਰ ਇਕ ਆਪਣੇ ਇੱਕ ਦੂਜੇ ਨੂੰ ਵੱਡਣ ਤੇ ਲੱਗ ਜੰਨੇ ਆ ਤਾਈਓ ਦੂਜੀ ਵਾਰ ਬੰਨਣਾ ਬਹੁਤ ਔਖਾ ਹੁੰਦਾ ਹੈ ਜਿਹੜਾ ਇਨਸਾਨ 5 ਵਾਰ ਬਣਿਆ ਤੇ ਮੈਂ ਕਹਿਣਾ ਚਾਹਣਾ ਸਾਰਿਆਂ ਨੂੰ ਕਿ ਜੇ ਸਫਲ ਹੋਣਾ ਜ਼ਿੰਦਗੀ 'ਚ ਕਾਮਯਾਬ ਹੋਣਾ ਹੈ ਵੱਡੇ ਬਾਦਲ ਸਾਹਿਬ ਦੀ ਜ਼ਿੰਦਗੀ ਨੂੰ ਸਟੱਡੀ ਕਰ ਲੋ ਉਹਨਾਂ ਦੀ ਸੋਚ ਨੂੰ ਕਰ ਲੋ ਉਹਨਾਂ ਦੇ ਕੰਮ ਕਰਨ ਦੇ ਤਰੀਕੇ ਨੂੰ ਤੁਸੀਂ ਸਮਝ ਲੋ ਤੇ ਤੁਸੀਂ ਕਾਮਯਾਬ ਰਹੋਗੇ ਅੱਜ ਬੜੀ ਖੁਸ਼ੀ ਹੈ ਆਪਣੇ ਨਾਲ ਡਾਕਟਰ ਸੰਦੀਪ ਸਿੰਘ ਕੋਹਰਾ ਜੀ ਐਡਵਾਈਜ਼ਰ ਜਿਹੜੇ ਸਕਿੱਲ ਡਵੈਲਪਮੈਂਟ ਦੇ ਹੈ ਥੋੜੇ ਦਿਨ ਪਹਿਲੇ ਮੈਂ ਇਹਨਾਂ ਦੀ ਉੱਥੇ ਯੂਨੀਵਰਸਿਟੀ ਵੀ ਗਿਆ ਬਾਦਲ ਸਾਹਿਬ ਨਾਲ ਇਹਨਾਂ ਦਾ ਬਹੁਤ ਪਿਆਰ ਸੀ ਜਿਵੇਂ ਇਹਨਾਂ ਨੇ ਦੱਸਿਆ ਸਕਿੱਲ ਜਿਹੜਾ ਸਕਿੱਲ ਡਵੈਲਪਮੈਂਟ ਦਾ ਸਿਸਟਮ ਹਿੰਦੁਸਤਾਨ ਦਾ ਵੱਡੇ ਬਾਦਲ ਸਾਹਿਬ ਦੀ ਅਗਵਾਈ ਥੱਲੇ ਹੀ ਸ਼ੁਰੂ ਹੋਇਆ ਉਦੋਂ ਦੇ ਪ੍ਰੀਮੀਨਿਸਟਰ ਸੀ ਤੇ ਮੋਦੀ ਸਾਹਿਬ ਨੇ ਬਾਦਲ ਸਾਹਿਬ ਨੂੰ ਚੁਣਿਆ ਸੀ ਕਿਉਂਕਿ ਉਹਨੂੰ ਪਤਾ ਸੀ ਕਿ ਇਹਨਾਂ ਦੇ ਦਿਲ 'ਚ ਪੈਸ਼ਨ ਹੈ ਜਦੋਂ ਮੈਂ ਇਹਨਾਂ ਦੀ ਯੂਨੀਵਰਸਿਟੀ ਗਿਆ ਮੈਂ ਇਹਨਾਂ ਨੂੰ ਬੇਨਤੀ ਕੀਤੀ ਮੈਂ ਕਿਹਾ ਵੱਡੇ ਬਾਪੂ ਬਾਦਲ ਸਾਹਿਬ ਦੀ ਯਾਦ ਵਾਸਤੇ ਜੋ ਨਾਲ ਸਭ ਤੋਂ ਨੇੜਾ ਜਿਹੜਾ ਦਿਲ ਦੀ ਗੱਲ ਸੀ ਉਹ ਬੱਚਿਆਂ ਨੂੰ ਰੋਜ਼ਗਾਰ ਦੇਣਾ ਤੇ ਆਪਾਂ ਕਿਵੇਂ ਨਾ ਕਿਵੇਂ ਬਾਦਲ ਪਿੰਡ ਵਿੱਚ ਮੈਂ ਸਾਰੀ ਜਗਾ ਦੇ ਦੇਵਾਂਗਾ ਸਾਰਾ ਕੁਝ ਦੇ ਦੇਵਾਂਗਾ ਇੱਕ ਆਪਾਂ ਸਕਿੱਲ ਸੈਂਟਰ ਮੈਂ ਤਾਂ ਚਾਹੁੰਦਾ ਸਕਿੱਲ ਯੂਨੀਵਰਸਿਟੀ ਦਾ ਕਪਲ ਲੈ ਕੇ ਜਾਵਾਂਗੇ ਤੇ ਮੈਨੂੰ ਕਿਉਂਕਿ ਐਡਵਾਈਜ਼ਰ ਗਵਰਨਮੈਂਟ ਆਫ ਇੰਡੀਆ ਦੇ ਹੈ ਮੈਨੂੰ ਕਹਿੰਦੇ ਜੀ ਮੇਰੇ ਵਾਸਤੇ ਬਹੁਤ ਵੱਡੀ ਗੱਲ ਹੋਊਗੀ ਤੇ ਮੈਨੂੰ ਇਹਨਾਂ ਨੇ ਕਿਹਾ ਕਿ ਮੈਂ ਕਿਵੇਂ ਨਾ ਕਿਵੇਂ ਕਰਾ ਕੇ ਦਿਨਾ ਤੇ ਮੈਂ ਤਨਵਾਦ ਕਰਦਾ ਕਿ ਅੱਜ ਉਹਨਾਂ ਨੇ ਦੇਖੋ ਹਿੰਦੁਸਤਾਨ ਦਾ ਦੂਜਾ ਸੈਂਟਰ ਹੈ ਇੱਕ ਬੁਵਨੇਸ਼ਵਰ ਚ ਹੈ ਤੇ ਆ ਦੂਜਾ ਤੇ ਬਾਦਲ ਸਾਹਿਬ ਦੇ ਨਾਂ ਤੇ ਗਵਰਨਮੈਂਟ ਆਫ ਇੰਡੀਆ ਨੇ ਅੱਜ ਪ੍ਰਕਾਸ਼ ਸਿੰਘ ਬਾਦਲ ਸਕਿੱਲ ਡਿਵੈਲਪਮੈਂਟ ਸੈਂਟਰ ਬਾਦਲਪਿੰਡ ਵਿੱਚ ਜਿੱਥੇ 2000 ਬੱਚਿਆਂ ਨੂੰ ਹਰ ਸਾਲ ਸਕਿੱਲ ਟ੍ਰੇਨਿੰਗ ਦਿੱਤੀ ਜਾਊਗੀ ਜਿਹਦੇ ਕਰਕੇ ਉਹ ਡਾਇਰੈਕਟ ਨੌਕਰੀਆਂ ਲੈ ਸਕਣ ਮੈਂ ਇੱਕ ਬੇਨਤੀ ਕਰਨਾ ਚਾਹਣਾ ਜਿਵੇਂ ਸਿੰਘ ਸਾਹਿਬ ਜੀ ਨੇ ਬੜੇ ਵਧੀਆ ਵਿਚਾਰ ਰੱਖੇ ਤੇ ਸਿੱਖ ਧਰਮ ਦੀ ਤੇ ਸਿੱਖਾਂ ਦੀ ਵਿਆਖਿਆ ਕਰਕੇ ਦੱਸਿਆ ਕਿ ਸਿੱਖ ਕੌਣ ਹੈ ਸਿੱਖ ਉਹ ਹੈ ਜਿਹੜਾ ਸਰਬੱਤ ਦਾ ਭਲਾ ਸੋਚਦਾ ਹੈ ਸਿੱਖ ਸੱਚਾ ਉਹ ਹੈ ਜਿਹੜਾ ਦੂਜਿਆਂ ਦੀ ਮਦਦ ਕਰਦਾ ਹੈ ਕਿ ਨੁਕਸਾਨ ਕਰਨ ਵਾਲਾ ਉਹ ਸਿੱਖ ਨਹੀਂ ਹੈ ਸੱਚਾ ਸਿੱਖ ਤੂੰ ਐਸ ਕਰਕੇ ਜਿਹੜਾ ਬਾਦਲ ਸਾਹਿਬ ਦੀ ਜਿਹੜੀ ਸੋਚ ਰਹੀ ਹੈ ਪੰਜਾਬ ਪ੍ਰਤੀ ਮੈਂ ਸ਼੍ਰੋਮਣੀ ਅਕਾਲੀ ਦਲ ਦਾ ਬੁੱਕ ਸੇਵਾਦਾਰ ਹੋਣ ਦੇ ਨਾਤੇ ਮੈਂ ਕਹਿਣਾ ਚਾਹੁੰਦਾ ਉਹ ਹੀ ਸੋਚ ਜਿਵੇਂ ਬਾਦਲ ਸਾਹਿਬ ਦੀ 70 ਸਾਲ ਦੀ ਸੋਚ ਉਹੀ ਸੋਚ ਕਾਲੀ ਦਲ ਦੀ ਐ ਤੇ ਉਹੀ ਸੋਚ ਨੂੰ ਆਪਾਂ ਅੱਗੇ ਲੈ ਕੇ ਜਾਣਾ ਹੈ ਉਹੀ ਸੋਚ ਲਈ ਆਪਾਂ ਆਪਣੀ ਕੌਮ ਦੀ ਚੜ੍ਹਦੀ ਕਲਾ ਕਰਾਉਣੀ ਐ ਤੇ ਉਹੀ ਸੋਚ ਦੇ ਨਾਲ ਹੀ ਆਪਾਂ ਪੰਜਾਬ ਨੂੰ ਤਕੜਾ ਕਰਨਾ ਹੈ ਪੰਜਾਬ ਆਪਣਾ ਘਰ ਐ ਇੱਥੇ ਅਮਨ ਸ਼ਾਂਤੀ ਰੱਖਣੀ ਭਾਈਚਾਰਕ ਸਾਂਝ ਰੱਖਣੀ ਆਪਣੀ ਸਾਰਿਆਂ ਦਾ ਫਰਜ਼ ਐ ਤੇ ਮੈਂ ਕਹਿਣਾ ਚਾਹਣਾ ਜਿਵੇਂ ਬਾਦਲ ਸਾਹਿਬ ਨੇ ਹਰ ਕੁਛ ਕੁਰਬਾਨ ਕਰਨ ਨੂੰ ਤਿਆਰ ਸੀ ਭਾਈਚਾਰੇ ਇਕ ਸਾਂਝ ਵਾਸਤੇ ਅਮਨ ਸ਼ਾਂਤੀ ਵਾਸਤੇ ਕੌਮ ਦੀ ਚੜਦੀ ਕਲਾ ਵਾਸਤੇ ਅੱਜ ਉਹਨਾਂ ਦੀ ਪਰਸੀ ਤੇ ਮੈਂ ਐਲਾਨ ਕਰਦਾ ਮੈਂ ਵੀ ਜੋ ਕੁਛ ਕਰਨਾ ਬਏ ਕੋਈ ਕੁਰਬਾਨੀ ਕਰੇ ਬਏ ਪਰ ਪੰਜਾਬ ਵਿੱਚ ਅਮਨ ਸ਼ਾਂਤੀ ਭੰਗ ਨਹੀਂ ਹੋਣ ਦੇਵਾਂਗੇ ਪੰਜਾਬ ਵਿੱਚ ਭਾਈਚਾਰੇ ਇਕ ਸਾਂਝ ਵਿੱਚ ਦਰੇੜ ਨਹੀਂ ਆਉਣ ਦੇਉਣ ਦੇਵਾਂਗੇ ਤੇ ਪੰਜਾਬ ਦੀ ਤਰੱਕੀ ਸਾਡਾ ਇੱਕੋ ਹੀ ਮਕਸਦ ਹੈ ਪੰਜਾਬ ਨੂੰ ਵਾਪਸ ਨੰਬਰ 1 ਬਣਾਉਣਾ ਉਹ ਵਾਪਸ ਆ ਐਸੀ ਪੰਜਾਬ ਵਿੱਚ ਜਿਵੇਂ ਤੁਸੀਂ ਅੱਜ ਪੰਜਾਬ ਦੇ ਕੋਨੇ-ਕੋਨੇ ਤੋਂ ਆਏ ਆ ਪਠਾਨਕੋਟ ਤੱਕ ਲੈ ਕੇ ਡੇਰਾ ਬੱਸੀ ਤੱਕ ਲੈ ਕੇ ਤੁਸੀਂ ਕੋਨੇ-ਕੋਨੇ ਤੋਂ ਅੱਜ ਸਫ਼ਰ ਕਰਕੇ ਆਏ ਹੋ ਤੁਹਾਨੂੰ ਮਾਣ ਹੈ ਸਾਡੇ ਆਕਾਲੀ ਵਰਕਰਾਂ ਨੂੰ ਮਾਣ ਹੈ ਕਿ ਜੋ ਕੁਝ ਵੀ ਤੁਸੀਂ ਦੇਖਦੇ ਹੋ ਆਪਣੇ ਆਪਣੇ ਘਰਾਂ ਚੋਂ ਦੇਖਦੇ ਆਏ ਹੋ ਜੋ ਜੋ ਚੀਜ਼ਾਂ ਦਾ ਤੁਸੀਂ ਕੋਲੋਂ ਦੀ ਚਲੰਗੇ ਹੋ ਸਾਰੀ ਕੁਝ ਥੋੜੀ ਸਰਕਾਰ ਨੇ ਬਣਾਈਆਂ ਇੱਕ ਵੀ ਨਿਸ਼ਾਨੀ ਆਪਣੇ ਪਿੰਡ ਤੋਂ ਚੱਲ ਕੇ ਤੁਸੀਂ ਦੇਖ ਲਿਓ ਹੁਣ ਵਾਪਸ ਜਾ ਕੇ ਤੁਸੀਂ ਫਿਰ ਤੋਂ ਧਿਆਨ ਦਿਓ ਇੱਕ ਵੀ ਨਿਸ਼ਾਨੀ ਕਿਸੇ ਦੀ ਨਹੀਂ ਹੋਗੀ ਆ ਸਾਰੀਆਂ ਚੀਜ਼ਾਂ ਥੋੜੀ ਪਾਰਟੀ ਦੀਆਂ ਕਿਉਂਕਿ ਸਹੀ ਮੈਨੇਜ ਦੇ ਪੰਜਾਬ ਦੀ ਵਾਰਿਸ ਅਖਸ਼ੋਮਨੀ ਕਾਲੀਦਲਾ ਆ ਆਪਣੇ ਵਾਸਤੇ ਆਪਣੀ jaan ਹੈ ਪੰਜਾਬ ਆਪਣਾ jaan ਹੈ ਸਾਰਾ ਕੁਝ ਆਪਣਾ jaan ਹੈ ਦੂਜੀਆਂ ਪਾਰਟੀਆਂ ਦਾ ਇਹ ਕੋਈ ਇੰਨਾ ਲਗਾ ਨਹੀਂ ਜੋ ਲਗਾ ਪੰਜਾਬ ਦਾ ਜੋ ਪੰਜਾਬ ਵਾਸਤੇ ਆਪਾਂ ਸੋਚ ਸਕਦੇ ਆ ਉਹ ਦੂਜੀਆਂ ਪਾਰਟੀਆਂ ਨਹੀਂ ਸੋਚ ਸਕਦੇ